ਸ਼ਿਵਾਨੀ ਤੇ ਪ੍ਰਦੀਪ ਦੋਨੇ ਇੱਕ ਦੂਸਰੇ ਨਾਲ ਵਿਆਹ ਕਰਵਾ ਕੇ ਬਹੁਤ ਜ਼ਿਆਦਾ ਖੁਸ਼ ਸੀ। ਇੱਕ ਦੂਜੇ ਨਾਲ ਹੱਸਦੇ ਨਜ਼ਰ ਆਏ, ਨੱਚਦੇ ਨਜ਼ਰ ਆਏ। ਤੇ ਫਿਰ ਇਹੋ ਜਿਹਾ ਕੀ ਹੋ ਗਿਆ ਕਿ ਵਿਆਹ ਦੇ ਪਹਿਲੇ ਹੀ ਦਿਨ ਸ਼ਗਨਾਂ ਵਾਲੀ ਰਾਤ ਸ਼ਿਵਾਨੀ ਤੇ ਪ੍ਰਦੀਪ ਦੀ ਲਾਸ਼ ਉਹਨਾਂ ਦੇ ਬੈੱਡਰੂਮ ਦੇ ਵਿੱਚੋਂ ਮਿਲਦੀ ਆ। ਸ਼ਿਵਾਨੀ ਤੇ ਪ੍ਰਦੀਪ ਅਸਲ ਵਿੱਚ ਇੱਕ ਪਿਛਲੇ ਇੱਕ ਸਾਲ ਤੋਂ ਇੱਕ ਦੂਸਰੇ ਨਾਲ ਫੋਨ ਤੇ ਗੱਲ ਕਰ ਰਹੇ ਸੀ, ਆਪਸ ਵਿੱਚ ਵਿਆਹ ਕਰਾਉਣਾ ਚਾਹੁੰਦੇ ਸੀ। ਤਾਂ ਹੌਲੀ-ਹੌਲੀ ਇਹਨਾਂ ਦਾ ਜਿਹੜਾ ਰਿਸ਼ਤਾ ਪ੍ਰਵਾਨ ਚੜ੍ਹਿਆ, ਇੱਕ ਸਾਲ ਬਾਅਦ ਇਹਨਾਂ ਦਾ ਵਿਆਹ ਹੁੰਦਾ। ਪਰਿਵਾਰ ਬਹੁਤ ਖੁਸ਼ ਸੀ। ਪਰਿਵਾਰ ਸ਼ਾਮ ਨੂੰ ਬਰਾਤ ਲੈ ਕੇ ਜਾਂਦਾ, ਰਾਤ ਦਾ ਇਹਨਾਂ ਦਾ ਵਿਆਹ ਸੀ, ਤਾਂ ਪੂਰੀ ਰਾਤ ਇਹਨਾਂ ਦੇ ਵਿਆਹ ਦੇ ਜਸ਼ਨ ਚੱਲਦੇ ਨੇ। ਦੋਨੋਂ ਜਾਣੇ ਕਾਫੀ ਖੁਸ਼ ਨਜ਼ਰ ਆਏ। ਪ੍ਰਦੀਪ ਠੁਮਕੇ ਲਗਾਉਂਦਾ ਆਪਣੇ ਯਾਰਾਂ ਦੇ ਨਾਲ ਨਜ਼ਰ ਆਇਆ। ਤਾਂ ਫਿਰ ਅਗਲੇ ਦਿਨ ਸਵੇਰੇ ਬਰਾਤ ਵਾਪਸ ਆਉਂਦੀ ਆ ਕੁੜੀ ਨੂੰ ਵਿਆਹ ਕੇ, ਬਹੁਤ ਖੁਸ਼ ਹੁੰਦੇ ਆ, ਘਰ ਆਉਂਦੇ ਆ ਤਾਂ ਪਿੰਡ ਵਾਲੇ ਹੋਰ ਮਹਿਮਾਨ ਜਿਹੜੇ ਘਰ ਵਿੱਚ ਮੌਜੂਦ ਹੁੰਦੇ ਆ ਉਹਨਾਂ ਦਾ ਸਵਾਗਤ ਕੀਤਾ ਜਾਂਦਾ। ਤਾਂ ਦਿਨ ਪੂਰਾ ਦਿਨ ਭਰ ਜਸ਼ਨ ਮਨਾਏ ਜਾਂਦੇ ਆ, ਗੀਤ ਗਾਏ ਜਾਂਦੇ ਆ ਇਹਨਾਂ ਦੇ ਵਿਆਹ ਦੇ। ਤਾਂ ਰਾਤ ਨੂੰ ਲਗਭਗ ਦਸ ਵਜੇ ਪੂਰਾ ਪਰਿਵਾਰ ਖਾਣਾ ਖੂਣਾ ਖਾ ਕੇ ਆਪੋ ਆਪਣੇ ਕਮਰਿਆਂ ਵਿੱਚ ਚਲਾ ਜਾਂਦਾ ਤੇ ਸ਼ਿਵਾਨੀ ਤੇ ਪ੍ਰਦੀਪ ਵੀ ਆਪਣੇ ਕਮਰੇ ਵਿੱਚ ਚਲੇ ਜਾਂਦੇ ਨੇ। ਤਾਂ ਅਗਲੀ ਸਵੇਰ ਇਹਨਾਂ ਦੀ ਇੱਕ ਹੋਰ ਪਾਰਟੀ ਸੀ, ਤਾਂ ਉਸ ਪਾਰਟੀ ਦੀ ਤਿਆਰੀ ਕਰਦਾ ਪਰਿਵਾਰ। ਤਾਂ ਪਹਿਲਾਂ ਸੁਬਾਹ ਭਰਾ ਆਪਣੇ ਭਰਾ ਨੂੰ ਆਵਾਜ਼ਾਂ ਮਾਰਦਾ, ਪਰ ਉਹਨਾਂ ਨੂੰ ਲੱਗਦਾ ਕਿ ਚਲੋ ਇਹਨਾਂ ਨੂੰ ਕੀ ਡਿਸਟਰਬ ਕਰਨਾ। ਤਾਂ ਭਰਾ ਇਕੱਲਾ ਹੀ ਸਬਜ਼ੀਆਂ ਲੈਣ ਵਾਸਤੇ, ਜਿਹੜੀ ਪਾਰਟੀ ਉਹਨਾਂ ਨੇ ਦਿਨ ਵਿੱਚ ਰੱਖੀ ਸੀ ਆਪਣੇ ਪਿੰਡ ਦੇ ਲੋਕਾਂ ਵਾਸਤੇ, ਉਹਦੀਆਂ ਤਿਆਰੀਆਂ ਵਿੱਚ ਜੁਟ ਜਾਂਦਾ, ਉਹ ਮੰਡੀ ਚਲਾ ਜਾਂਦਾ। ਤੇ ਦੂਸਰਾ ਪਰਿਵਾਰ ਵੇਟ ਕਰਦਾ ਰਹਿੰਦਾ ਕਿ ਚਲੋ ਦੁਲਹਾ ਦੁਲਹਨ ਨਵੇਂ ਨੇ, ਉਹ ਆਉਣਗੇ, ਬਾਹਰ ਆਉਣਗੇ। ਪਰ ਜਦੋਂ ਕਾਫੀ ਦੇਰ ਤੱਕ ਦੋਨੋਂ ਜਾਣੇ ਬਾਹਰ ਨਹੀਂ ਆਉਂਦੇ ਤਾਂ ਪਰਿਵਾਰ ਉਹਨਾਂ ਨੂੰ ਆਵਾਜ਼ਾਂ ਮਾਰਦਾ। ਕਾਫੀ ਦੇਰ ਆਵਾਜ਼ਾਂ ਮਾਰਦੇ ਰਹਿੰਦੇ ਆ, ਪਰ ਜਦੋਂ ਟਾਈਮ ਕਾਫੀ ਜ਼ਿਆਦਾ ਹੋ ਗਿਆ, ਦੋਨੇ ਬਾਹਰ ਹੀ ਨਹੀਂ ਆਉਂਦੇ, ਤਾਂ ਫੇਰ ਪਰਿਵਾਰ ਨੂੰ ਸ਼ੱਕ ਹੋਣ ਲੱਗਦਾ ਕਿ ਆਖਰ ਮਾਮਲਾ ਕੀ ਆ, ਦੋਨੋਂ ਜਾਣੇ ਬਾਹਰ ਕਿਉਂ ਨਹੀਂ ਆਏ। ਤਾਂ ਉਹਨਾਂ ਨੇ ਦਰਵਾਜ਼ਾ ਖੜਕਾਉਣਾ ਸ਼ੁਰੂ ਕਰ ਦਿੱਤਾ, ਉਹਨਾਂ ਨੂੰ ਬਾਹਰ ਸੱਦਣਾ ਸ਼ੁਰੂ ਕਰ ਦਿੱਤਾ। ਜਦੋਂ ਫੇਰ ਵੀ ਨਹੀਂ ਆਏ ਤਾਂ ਉਹ ਸੋਚਣ ਲੱਗੇ ਵੀ ਇੰਨੀ ਵੀ ਗਹਿਰੀ ਕੀ ਨੀਂਦ। ਤਾਂ ਫੇਰ ਉਹਨਾਂ ਨੇ ਦਰਵਾਜ਼ਾ ਭੰਨਿਆ, ਖਿੜਕੀਆਂ ਤੋੜੀਆਂ। ਜਦੋਂ ਉਹ ਖਿੜਕੀਆਂ ਤੋੜ ਕੇ ਕਮਰੇ ਦੇ ਅੰਦਰ ਦਾਖਲ ਹੁੰਦੇ ਆ ਤਾਂ ਹੈਰਾਨੀ ਦੀ ਹੱਦ ਨਹੀਂ ਰਹਿੰਦੀ ਉਹਨਾਂ ਦੀ ਕਿ ਸ਼ਿਵਾਨੀ ਤੇ ਪ੍ਰਦੀਪ ਦੋਨੇ ਮਰ ਚੁੱਕੇ ਸੀ, ਦੋਵਾਂ ਦੀਆਂ ਲਾਸ਼ਾਂ ਕਮਰੇ ਦੇ ਅੰਦਰ ਸੀ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਕਿ ਆਖਰ ਅਜਿਹਾ ਕੀ ਵਾਪਰ ਗਿਆ, ਕੀ ਹੋ ਗਿਆ ਕਿ ਸ਼ਿਵਾਨੀ ਤੇ ਪ੍ਰਦੀਪ ਦੋਹਾਂ ਦੀਆਂ ਲਾਸ਼ਾਂ ਬੈੱਡ ਤੇ ਨੇ। ਐਵੇਂ ਕਿਵੇਂ ਹੋ ਸਕਦਾ ਕਿ ਇਹ ਦੋਨੋਂ ਮਰ ਜਾਣ, ਕਿਉਂਕਿ ਬਹੁਤ ਖੁਸ਼ੀ-ਖੁਸ਼ੀ ਇਹ ਦੋਨਾਂ ਨੇ ਵਿਆਹ ਕਰਵਾਇਆ ਸੀ ਤੇ ਹੁਣ ਇਹਨਾਂ ਦੀਆਂ ਲਾਸ਼ਾਂ ਕਮਰੇ ਦੇ ਵਿੱਚ। ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਪੁਲਿਸ ਆਈ, ਪੁਲਿਸ ਨੇ ਦੋਨੇ ਜਿਹੜੀਆਂ ਲਾਸ਼ਾਂ ਆਪਣੇ ਕਬਜ਼ੇ ਦੇ ਵਿੱਚ ਲੈ ਲਈਆਂ, ਲਾਸ਼ਾਂ ਨੂੰ ਪੋਸਟਮਾਰਟਮ ਵਾਸਤੇ ਭੇਜ ਦਿੱਤਾ। ਜਦੋਂ ਪਰਿਵਾਰਕ ਮੈਂਬਰਾਂ ਨਾਲ ਗੱਲ ਹੋਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਜਿਹੜੀ ਸ਼ਿਵਾਨੀ ਸੀ ਉਹਦੀ ਲਾਸ਼ ਬੈੱਡ ਤੇ ਪਈ ਸੀ ਤੇ ਜਿਹੜਾ ਪ੍ਰਦੀਪ ਸੀ ਉਹਨੇ ਖੁਦ ਗਲ ਵਿੱਚ ਫਾਹਾ ਪਾ ਕੇ ਤੇ ਫਾਹਾ ਲੈ ਲਿਆ, ਫੰਦਾ ਪਾ ਕੇ ਫਾਹਾ ਲੈ ਲਿਆ। ਤਾਂ ਬੇਹੱਦ ਮੰਦਭਾਗੀ ਘਟਨਾ ਇਹ ਵਾਪਰੀ। ਜਦੋਂ ਪੋਸਟਮਾਰਟਮ ਦੀ ਰਿਪੋਰਟ ਆਈ, ਘਰ ਦੇ ਪੁਲਿਸ ਪੁੱਛ ਪੁੱਛਦੀ ਰਹੀ ਘਰਦਿਆਂ ਨੂੰ ਕਿ ਕੀ ਇਹਨਾਂ ਵਿੱਚ ਕੋਈ ਲੜਾਈ ਝਗੜਾ ਸੀ, ਪਰ ਗੱਲ ਤਾਂ ਇਹ ਸੀ ਨਾ ਕਿ ਵਿਆਹ ਦਾ ਪਹਿਲਾ ਹੀ ਦਿਨ ਸੀ, ਸੁਹਾਗ ਰਾਤ ਵਾਲੀ ਰਾਤ ਸੀ, ਤਾਂ ਇਹਨਾਂ ਇੰਨੇ ਜ਼ਿਆਦਾ ਖੁਸ਼ ਸੀ। ਪਰਿਵਾਰ ਤਾਂ ਹੈਰਾਨ ਸੀ ਕਿ ਇਹ ਤਾਂ ਇੱਕ ਸਾਲ ਤੋਂ ਗੱਲਬਾਤ ਕਰ ਰਹੇ ਆ, ਵਿਆਹ ਕਰਾ ਕੇ ਤਾਂ ਖੁਸ਼ ਹੀ ਬਹੁਤ ਸੀ, ਤਾਂ ਐਂ ਕਿਵੇਂ ਹੋ ਸਕਦਾ ਕਿ ਇਹਨਾਂ ਦਾ ਕੋਈ ਲੜਾਈ ਝਗੜਾ ਹੋਵੇ। ਤਾਂ ਫੇਰ ਜਦੋਂ ਪੁਲਿਸ ਨੇ ਪੋਸਟਮਾਰਟਮ ਕਰਵਾਇਆ ਲਾਸ਼ਾਂ ਦਾ, ਤਾਂ ਫੇਰ ਸੱਚਾਈ ਸਾਹਮਣੇ ਆਈ। ਪੁਲਿਸ ਨੇ ਦੱਸਿਆ ਕਿ ਜਿਹੜੀ ਸ਼ਿਵਾਨੀ ਸੀ ਉਹਦੀ ਮੌਤ ਗਲਾ ਘੁੱਟ ਕੇ ਕਰ ਦਿੱਤੀ ਗਈ ਸੀ, ਉਹਦੀ ਹੱਤਿਆ, ਤੇ ਜਿਹੜਾ ਦੂਸਰਾ ਪ੍ਰਦੀਪ ਸੀ ਉਹਨੇ ਖੁਦ ਨੂੰ ਫਾਹਾ ਲਗਾ ਕੇ ਉਹਦੀ ਫਾਹੇ ਨਾਲ ਮੌਤ ਹੋ ਗਈ ਸੀ। ਤਾਂ ਜਦੋਂ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਨੇ ਇਨਵੈਸਟੀਗੇਸ਼ਨ ਕਰਨੀ ਸ਼ੁਰੂ ਕਰ ਦਿੱਤੀ ਤਾਂ ਕਈ ਸਾਰੀਆਂ ਫਿਰ ਗੱਲਾਂ ਸਾਹਮਣੇ ਆਈਆਂ। ਤਾਂ ਜਿਹੜਾ ਪਰਿਵਾਰਕ ਮੈਂਬਰਾਂ ਦਾ ਜਾਂ ਹੋਰ ਰਿਸ਼ਤੇਦਾਰਾਂ ਦਾ ਕਹਿਣਾ ਸੀ, ਪੁਲਿਸ ਨੇ ਇੱਕ ਮੋਬਾਈਲ ਫੋਨ ਜਿਹੜਾ ਪ੍ਰਦੀਪ ਦਾ ਉਹ ਜ਼ਬਤ ਕੀਤਾ ਸੀ, ਹੋਰ ਤਾਂ ਪੁਲਿਸ ਕੋਲ ਕੋਈ ਸਬੂਤ ਨਹੀਂ ਸੀ। ਤਾਂ ਉਹਦੇ ਤੋਂ ਅਨੁਮਾਨ ਲਗਾਇਆ ਗਿਆ ਕਿ ਪ੍ਰਦੀਪ ਨੇ ਆਪਣੇ ਕਿਸੇ ਹੋਰ ਮੋਬਾਈਲ ਤੋਂ ਆਪਣੇ ਹੀ ਮੋਬਾਈਲ ਤੇ ਇੱਕ ਮੈਸੇਜ ਭੇਜਿਆ ਸੀ। ਦੱਸਿਆ ਜਾ ਰਿਹਾ ਕਿ ਸ਼ਿਵਾਨੀ ਕੋਲ ਤਾਂ ਕੋਈ ਮੋਬਾਈਲ ਨਹੀਂ ਸੀ, ਤਾਂ ਪ੍ਰਦੀਪ ਦਾ ਹੀ ਉਹ ਮੋਬਾਈਲ ਸੀ। ਪ੍ਰਦੀਪ ਨੇ ਉਸ ਮੋਬਾਈਲ ਦੇ ਉੱਪਰ ਇੱਕ ਮੈਸੇਜ ਭੇਜਿਆ ਸੀ ਜਿਹਦੇ ਵਿੱਚ ਉਹ ਇਹ ਪਤਾ ਕਰਨਾ ਚਾਹੁੰਦਾ ਸੀ, ਉਹਨੇ ਆਪ ਹੀ ਸ਼ਾਇਦ ਉਹ ਮੈਸੇਜ ਭੇਜਿਆ ਸੀ ਜਿਹਦੇ ਵਿੱਚ ਉਹ ਪਤਾ ਕਰਨਾ ਚਾਹੁੰਦਾ ਸੀ ਕਿ ਮੇਰੀ ਘਰ ਵਾਲੀ ਦਾ ਕਿਸੇ ਹੋਰ ਨਾਲ ਅਫੇਅਰ ਤਾਂ ਨਹੀਂ ਸੀ। ਮਤਲਬ ਵਿਆਹ ਦੇ ਪਹਿਲੇ ਦਿਨ ਜਦੋਂ ਬੰਦਾ ਖੁਸ਼ੀਆਂ ਮਨਾਉਂਦਾ, ਉਸੇ ਹੀ ਦਿਨ ਉਹਨੇ ਆਪਣੀ ਘਰ ਵਾਲੀ ਤੇ ਸ਼ੱਕ ਕਰਨਾ ਸ਼ੁਰੂ ਕਰ ਦਿੱਤਾ ਤੇ ਇਸੇ ਆਧਾਰ ਤੇ ਉਹਨੇ ਇੱਕ ਮੈਸੇਜ ਭੇਜਿਆ। ਉਹ ਕੁੜੀ ਦੀ ਵਰਜਨਿਟੀ ਚੈੱਕ ਕਰਨਾ ਚਾਹੁੰਦਾ ਸੀ ਕਿ ਇਹ ਕੁੜੀ ਸਹੀ ਆ, ਮਤਲਬ ਇਹ ਇਹ ਇਹਦਾ ਕਿਸੇ ਹੋਰ ਨਾਲ ਅਫੇਅਰ ਤਾਂ ਨਹੀਂ, ਇਹਨੇ ਪਹਿਲਾਂ ਕਿਸੇ ਨਾਲ ਸਰੀਰਕ ਸੰਬੰਧ ਤਾਂ ਨਹੀਂ ਬਣਾਏ। ਇਹ ਚੀਜ਼ ਉਹ ਚੈੱਕ ਕਰਨਾ ਚਾਹੁੰਦਾ ਸੀ ਤਾਂ ਉਹਨੇ ਮੈਸੇਜ ਭੇਜੇ। ਉਹਨੂੰ ਐਂ ਸੀਗਾ ਕਿ ਜੇਕਰ ਕੁੜੀ ਸਹੀ ਹੋਈ ਤਾਂ ਉਹ ਉਸ ਤਰੀਕੇ ਦਾ ਜਵਾਬ ਦਿਓ, ਜੇਕਰ ਨਾ ਹੋਈ ਤਾਂ ਫਿਰ ਦੂਸਰੇ ਤਰੀਕੇ ਦਾ ਜਵਾਬ ਦਿਓ। ਤਾਂ ਸ਼ਾਇਦ ਇਸੇ ਨੂੰ ਲੈ ਕੇ ਇਹਨਾਂ ਦੇ ਦਰਮਿਆਨ ਕੋਈ ਝਗੜਾ ਹੋਇਆ, ਜਿਹਦੇ ਕਰਕੇ ਫਿਰ ਐਡਾ ਵੱਡਾ ਖੌਫਨਾਕ ਕਦਮ ਉਠਾਇਆ ਗਿਆ। ਪੁਲਿਸ ਦੀ ਆਸ਼ੰਕਾ ਏ ਕਿ ਬਾਹਰੋਂ ਤਾਂ ਕੋਈ ਕਮਰ ਕਮਰੇ ਦੇ ਅੰਦਰ ਦਾਖਲ ਨਹੀਂ ਹੋ ਸਕਦਾ, ਕਿਉਂਕਿ ਅੰਦਰੋਂ ਕੁੰਡੀਆਂ ਲੱਗੀਆਂ ਹੋਈਆਂ ਸੀ, ਕਿਤੋਂ ਵੀ ਕੋਈ ਵਿੱਥ ਨਹੀਂ ਸੀ, ਕੋਈ ਇਹੋ ਜਿਹੀ ਜਗ੍ਹਾ ਨਹੀਂ ਸੀ ਕਿ ਕੋਈ ਹੋਰ ਅੰਦਰ ਐਂਟਰ ਕਰ ਸਕੇ। ਤਾਂ ਜੇਕਰ ਇਹ ਇਹਨਾਂ ਦੀ ਮੌਤ ਹੀ ਹੋ ਚੁੱਕੀ ਸੀ, ਫਿਰ ਅੰਦਰ ਕੁੰਡੀਆਂ ਨਹੀਂ ਸੀ ਲੱਗੀਆਂ ਹੋਣੀਆਂ। ਇਸ ਕਰਕੇ ਪ੍ਰਦੀਪ ਨੇ ਹੀ ਆਪਣੇ ਘਰ ਵਾਲੀ ਨੂੰ ਮਾਰਿਆ ਤੇ ਫਿਰ ਖੁਦ ਨੂੰ ਫਾਹਾ ਲਗਾ ਲਿਆ, ਇੱਕ ਸ਼ੱਕ ਸ਼ੱਕ ਦੇ ਵਿੱਚ ਕਿ ਮੇਰੀ ਘਰ ਵਾਲੀ ਵਰਜਨ ਹੈ ਕਿ ਨਹੀਂ ਹੈ, ਇਹ ਜਾਣਨ ਦੇ ਚੱਕਰ ਚੱਕਰ ਵਿੱਚ ਉਹਨੇ ਖੁਦ ਵੀ ਖੁਦਕੁਸ਼ੀ ਕਰ ਲਈ ਤੇ ਆਪਣੀ ਘਰ ਵਾਲੀ ਨੂੰ ਵੀ ਮੌਤ ਦੇ ਘਾਟ ਉਤਾਰ ਦਿੱਤਾ।
ਕਿੱਡੀ ਮੰਦਭਾਗੀ ਘਟਨਾ ਤੇ ਕਿਹੋ ਜਿਹੀ ਸੋਚ ਆ ਸਾਡੇ ਸਮਾਜ ਦੇ ਲੋਕਾਂ ਦੀ। ਕਈ ਲੋਕ ਇਹ ਸੋਚਦੇ ਨੇ ਕਿ ਜਿਹੜੀ ਸਾਡੀ ਪ੍ਰੇਮਿਕਾ ਜਾਂ ਸਾਡੇ ਘਰ ਵਾਲੀ ਆ, ਉਹ ਤਾਂ ਸਾਨੂੰ ਪਵਿੱਤਰ ਮਿਲੇ, ਉਹਦਾ ਤਾਂ ਕਦੇ ਕਿਸੇ ਨਾਲ ਰਿਸ਼ਤਾ ਨਾ ਹੋਵੇ। ਪਰ ਅਸੀਂ ਜਿੱਥੇ ਮਰਜ਼ੀ ਤੁਰੇ ਫਿਰੀਏ, ਅੱਜ ਦੇ ਸਮਾਜ ਵਿੱਚ ਵੀ ਕਈ ਮੁੰਡੇ ਇਹੋ ਜਿਹੀ ਸੋਚ ਲੈ ਕੇ ਤੁਰੇ ਫਿਰਦੇ ਆ ਕਿ ਸਾਨੂੰ ਪ੍ਰੇਮਿਕਾ ਤਾਂ ਚਾਹੀਦੀ ਆ, ਸਾਨੂੰ ਗਰਲਫ੍ਰੈਂਡ ਤਾਂ ਚਾਹੀਦੀ ਆ ਟਾਈਮ ਪਾਸ ਕਰਨ ਵਾਸਤੇ, ਪਰ ਅਸੀਂ ਉਹਦੇ ਨਾਲ ਵਿਆਹ ਨਹੀਂ ਕਰਾਉਣਾ, ਕਿਉਂਕਿ ਜੇ ਉਹ ਸਾਡੇ ਨਾਲ ਫਿਜ਼ੀਕਲ ਰਿਲੇਸ਼ਨ ਰੱਖ ਸਕਦੀ ਆ ਤਾਂ ਉਹ ਕਿਸੇ ਨਾਲ ਵੀ ਰੱਖ ਲੂ। ਇਹੋ ਜਿਹੀ ਸੋਚ ਕਈਆਂ ਦੇ ਦਿਮਾਗਾਂ ਵਿੱਚ ਹੁੰਦੀ ਆ, ਉਹ ਕਿਸੇ ਨਾਲ ਵੀ ਰੱਖ ਲੂਗੀ। ਤੇ ਪਰ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਜੇਕਰ ਸਾਨੂੰ ਪ੍ਰੇਮਿਕਾ ਚਾਹੀਦੀ ਆ ਤਾਂ ਇਹੋ ਜਿਹੇ ਸਾਰੇ ਮੁੰਡੇ ਨੇ, ਤੇ ਫਿਰ ਕੁੜੀਆਂ ਉਹ ਵੀ ਕਿਸੇ ਨਾ ਕਿਸੇ ਨਾਲ ਰਿਲੇਸ਼ਨ ਦੇ ਵਿੱਚ ਹੁੰਦੀਆਂ, ਤਾਂ ਫਿਰ ਸਾਰੇ ਇੱਥੇ ਐਵੇਂ ਹੀ ਨੇ। ਤਾਂ ਇਹੋ ਜਿਹੀ ਸੋਚ ਨਹੀਂ ਰੱਖਣੀ ਚਾਹੀਦੀ ਕਿ ਸਾਨੂੰ ਤਾਂ ਪਵਿੱਤਰ ਮਿਲੇ ਜਿਹੜਾ ਕੋਈ ਮਿਲੇ, ਅਸੀਂ ਜਿੱਥੇ ਮਰਜ਼ੀ ਤੁਰੇ ਫਿਰੀਏ। ਜੇ ਅੱਜ ਦੇ ਸਮੇਂ ਵਿੱਚ ਵੀ ਇਹ ਸੋਚ ਚੁੱਕੀ ਫਿਰਾਂਗੇ ਤਾਂ ਕਿੰਨੀ ਮਾੜੀ ਗੱਲ ਆ। ਤੇ ਨਾਲ ਦੀ ਨਾਲ ਜਿਹੜੀ ਇਹ ਕੁੜੀ ਦੇ ਵਰਜਨ ਹੋਣ ਦਾ ਸਵਾਲ ਆ, ਤਾਂ ਜਿਹੜੀਆਂ ਕੁੜੀਆਂ ਖੇਡਦੀਆਂ ਨੇ, ਗੇਮਾਂ ਵਿੱਚ ਹਿੱਸਾ ਲੈਂਦੀਆਂ ਨੇ ਜਾਂ ਸਾਈਕਲ ਵਗੈਰਾ ਚਲਾਉਂਦੀਆਂ ਨੇ, ਵੈਸੇ ਹੀ ਉਹਨਾਂ ਨੂੰ ਤਾਂ ਕਹਿੰਦੇ ਨੇ ਕਿ ਵੀ ਇਹ ਉਹਨਾਂ ਦੀ ਵਰਜਨਿਟੀ ਆ ਜਿਹੜੀ ਉਹ ਖਤਮ ਹੋ ਜਾਂਦੀ ਆ। ਤਾਂ ਇਹੋ ਜਿਹੀ ਸੋਚ, ਇਹੋ ਜਿਹੀ ਹੱਦ ਤੱਕ ਜਾ ਕੇ ਅਸੀਂ ਇਹ ਪਰਖਣ ਦੀ ਕੋਸ਼ਿਸ਼ ਕਰਦੇ ਹਾਂ ਕਿ ਸਾਡੇ ਘਰ ਵਾਲੀ ਪਵਿੱਤਰ ਹੈ ਕਿ ਨਹੀਂ ਹੈ। ਤੇ ਜੇਕਰ ਅਸੀਂ ਪਵਿੱਤਰਤਾ ਚਾਹੁੰਦੇ ਹਾਂ ਤਾਂ ਨਾ ਅਸੀਂ ਖੁਦ ਕਿਸੇ ਦੀ ਧੀ ਭੈਣ ਨੂੰ ਖਰਾਬ ਕਰੀਏ ਤੇ ਨਾ ਸਾਨੂੰ ਕੋਈ ਮਿਲੇ। ਫਿਰ ਜਦੋਂ ਅਸੀਂ ਗਰਲਫਰੈਂਡਾਂ ਰੱਖਣਾ ਚਾਹੁੰਦੇ ਹਾਂ, ਪ੍ਰੇਮਿਕਾਵਾਂ ਰੱਖਣਾ ਚਾਹੁੰਦੇ ਹਾਂ, ਤਾਂ ਫਿਰ ਸਾਡੇ ਨਾਲ ਵੀ ਉਹੀ ਕੁਝ ਹੋਊਗਾ। ਪਰ ਇੱਥੇ ਇਹ ਸਾਡੇ ਸਮਾਜ ਦਾ ਜਿਹੜਾ ਨਜ਼ਰੀਆ ਉਹ ਸਾਇੰਟੀਫਿਕ ਨਹੀਂਗਾ, ਵਿਗਿਆਨਕ ਨਹੀਂ। ਇਸ ਕਰਕੇ ਹੀ ਅਸੀਂ ਇਹੋ ਜਿਹੀ ਦਕਿਆਨੂਸੀ ਘਟੀਆ ਸੋਚ ਚੁੱਕੀ ਫਿਰਦੇ ਹਾਂ ਦਿਮਾਗਾਂ ਦੇ ਵਿੱਚ। ਜੇਕਰ ਅਸੀਂ ਵੀ ਯੂਰਪਨ ਕੰਟਰੀਆਂ ਦੀ ਤਰ੍ਹਾਂ ਇਹਨਾਂ ਜਿਹੜੇ ਕੁਦਰਤੀ ਰਿਸ਼ਤੇ ਨੇ ਇਹਨਾਂ ਨੂੰ ਕੁਦਰਤੀ ਸਮਝੀਏ, ਤਾਂ ਇਹੋ ਜਿਹੀ ਘਟੀਆ ਸੋਚ ਆਪਣੇ ਦਿਮਾਗਾਂ ਵਿੱਚ ਨਾ ਰੱਖੀਏ, ਤਾਂ ਨਤੀਜੇ ਆ ਨਾ ਹੋਣ। ਇਹੋ ਜਿਹੀਆਂ ਕਈ ਸਾਰੀਆਂ ਘਟਨਾਵਾਂ ਮੈਂ ਆਪਣੇ ਅੱਖੀਂ ਦੇਖੀਆਂ ਨੇ। ਸਾਡੀ ਇੱਕ ਕੁੜੀ ਲੜਕੀ ਸਾਡੇ ਜਾਣਕਾਰ, ਮੇਰੇ ਕਿਸੇ ਜਾਣਕਾਰ ਮੁੰਡੇ ਦੀ ਭੈਣ ਸੀਗੀ ਉਹ, ਤਾਂ ਉਹਦਾ ਇਹੀ ਮਸਲਾ ਸੀ। ਅਸੀਂ ਬਹੁਤ ਉਸ ਮਸਲੇ ਨੂੰ ਸੁਲਝਾਉਣ ਦੀ ਕੋਸ਼ਿਸ਼ ਕੀਤੀ। ਮੁੰਡਾ ਆਪ ਤਾਂ ਕਈ ਥਾਵਾਂ ਤੇ ਫਿਰਦਾ ਸੀ ਉਹਦੇ ਘਰ ਵਾਲਾ, ਪਰ ਜਦੋਂ ਕੁੜੀ ਦੀ ਵਾਰੀ ਆਈ, ਮਤਲਬ ਉਹਦਾ ਵਿਆਹ ਹੋਇਆ, ਤੇ ਕੁੜੀ ਤੋਂ ਉਹਨੇ ਪੁੱਛ ਲਿਆ ਵੀ ਤੇਰਾ ਕਿਸੇ ਨਾਲ ਕੋਈ ਰਿਲੇਸ਼ਨ ਤਾਂ ਨਹੀਂ ਸੀ? ਤਾਂ ਕੁੜੀ ਨੇ ਉਹਨੂੰ ਇਮਾਨਦਾਰੀ ਨਾਲ ਹੀ ਦੱਸਤਾ, ਤੇ ਬਾਅਦ ਵਿੱਚ ਮੁੰਡੇ ਤੋਂ ਬਰਦਾਸ਼ਤ ਨਹੀਂ ਹੋਇਆ, ਫਿਰ ਉਹ ਚੀਕਿਆ ਚਿੱਲਾਇਆ। ਪਹਿਲਾਂ ਖੁਦ ਵੀ ਦੱਸਤਾ ਕਿ ਹਾਂ ਮੇਰੇ ਵੀ ਆਹ ਕੁੜੀਆਂ ਦੇ ਨਾਲ ਰਿਲੇਸ਼ਨ ਸੀ, ਤੇ ਜਦੋਂ ਕੁੜੀ ਨੇ ਉਹੀ ਗੱਲ ਉਹਨੂੰ ਦੱਸ ਦਿੱਤੀ ਕਿ ਚਲੋ ਜੋ ਵੀ ਪਾਸਟ ਸੀ ਉਹਨੂੰ ਭੁੱਲ ਜਾਓ, ਅੱਗੇ ਤੋਂ ਆਪਾਂ ਨਵੀਂ ਜ਼ਿੰਦਗੀ ਸ਼ੁਰੂ ਕਰੀਏ, ਤਾਂ ਫੇਰ ਮੁੰਡੇ ਤੋਂ ਬਰਦਾਸ਼ਤ ਨਹੀਂ ਹੋਇਆ, ਉਹ ਮੁੰਡੇ ਨੇ ਉਹ ਕੁੜੀ ਨੂੰ ਤਲਾਕ ਹੀ ਦੇਤਾ। ਤੇ ਭਾਵੇਂ ਜਿਹੜੀ ਕਿਸੇ ਹੋਰ ਕੁੜੀ ਨਾਲ ਤੂੰ ਵਿਆਹ ਕਰਾਏਂਗਾ, ਫਿਰ ਤੈਨੂੰ ਕੀ ਪਤਾ ਕਿ ਉਹ ਪਵਿੱਤਰ ਹੀ ਆ। ਜਦੋਂ ਸਮਾਜ ਵਿੱਚ ਅਸੀਂ ਹੋਰ ਕੁੜੀਆਂ ਦੇ ਨਾਲ ਰਿਲੇਸ਼ਨ ਰੱਖਦੇ ਹਾਂ ਤਾਂ ਉਦੋਂ ਇਹ ਸੋਚਿਆ ਕਰੋ ਕਿ ਸਾਨੂੰ ਵੀ ਇਸੇ ਹੀ ਸਮਾਜ ਦੇ ਵਿੱਚੋਂ ਕੋਈ ਲੜਕੀ ਮਿਲਣੀ ਆ, ਤਾਂ ਫੇਰ ਪਵਿੱਤਰ ਕੁਝ ਨਾ ਭਾਲੋ। ਸੋ ਨਾ ਹੀ ਇਹ ਕੋਈ ਪਵਿੱਤਰਤਾ ਦਾ ਪੈਮਾਨਾ ਹੈ। ਇਨਸਾਨ ਚਾਹੀਦਾ ਤੁਹਾਨੂੰ ਪਿਆਰ ਕਰਨ ਵਾਲਾ।
ਇਹ ਕੋਈ ਪਵਿੱਤਰਤਾ ਦਾ ਪੈਮਾਨਾ ਨਹੀਂ, ਕਿਸੇ ਦਾ ਕਰੈਕਟਰ ਪਰਖਣ ਦਾ ਇਹ ਕੋਈ ਪੈਮਾਨਾ ਨਹੀਂ ਹੈਗਾ। ਜਿਹੜੇ ਤਰੀਕੇ ਦੇ ਨਾਲ ਇਸ ਮੁੰਡੇ ਨੇ ਉਸ ਕੁੜੀ ਦਾ ਕਰੈਕਟਰ ਪਰਖਿਆ, ਉਹਨੂੰ ਚਰਿੱਤਰਵਾਨ ਸਮਝਣ ਦੀ ਕੋਸ਼ਿਸ਼ ਕੀਤੀ ਕਿ ਜੇਕਰ ਇਹਦੀ ਵਰਜਨਿਟੀ ਸਹੀ ਹੋਈ ਤਾਂ ਇਹ ਪਵਿੱਤਰ ਆ ਤੇ ਜੇ ਨਹੀਂ ਤਾਂ ਇਹ ਅਪਵਿੱਤਰ ਆ। ਇਹ ਬਹੁਤ ਹੀ ਛੋਟੀ ਸੋਚ ਆ ਸਾਡੇ ਸਮਾਜ ਦੇ ਲੋਕਾਂ ਦੀ। ਸੋ ਬੇਹੱਦ ਮੰਦਭਾਗੀ ਘਟਨਾ ਕਿ ਇੱਕ ਨਿੱਕੀ ਜਿਹੀ ਤੇ ਘਟੀਆ ਸੋਚ ਨੇ ਪੂਰਾ ਘਰ ਬਰਬਾਦ ਕਰ ਦਿੱਤਾ, ਜਿਹੜੇ ਪਰਿਵਾਰ ਨੇ ਇੰਨੀਆਂ ਖੁਸ਼ੀਆਂ ਦੇ ਨਾਲ ਆਪਣੇ ਪੁੱਤ ਦਾ ਵਿਆਹ ਕੀਤਾ ਸੀ ਤੇ ਦੋ ਮਿੰਟਾਂ ਵਿੱਚ ਹੀ ਸਾਰਾ ਕੁਛ ਤਹਿਸ ਨਹਿਸ ਹੋ ਗਿਆ। ਦੋਵਾਂ ਦੀਆਂ ਲਾਸ਼ਾਂ ਵਿਆਹ ਦੇ ਪਹਿਲੇ ਦਿਨ ਹੀ ਕਮਰੇ ਵਿੱਚੋਂ ਬਾਹਰ ਆਈਆਂ। ਭਾਈ, ਜੇਕਰ ਤੈਨੂੰ ਯਕੀਨ ਹੀ ਨਹੀਂ ਸੀ ਤੇ ਇੱਕ ਸਾਲ ਤੋਂ ਤੂੰ ਉਹਦੇ ਨਾਲ ਗੱਲਾਂ ਕਰ ਰਿਹਾ ਸੀ, ਇੱਕ ਸਾਲ ਤੁਹਾਡੇ ਰਿਸ਼ਤੇ ਦੀ ਗੱਲਬਾਤ ਚੱਲਦੀ ਰਹੀ ਹੈ ਤੇ ਤੂੰ ਵਿਆਹ ਹੀ ਨਹੀਂ ਸੀ ਕਰਵਾਉਣਾ। ਨਾਲੇ ਖੁਦ ਦੀ ਜਾਨ ਗਵਾਈ ਤੇ ਨਾਲੇ ਉਸ ਕੁੜੀ ਦੀ ਜਾਨ ਗਵਾਈ ਜਿਹਦਾ ਕੋਈ ਕਸੂਰ ਹੀ ਨਹੀਂ ਸੀ, ਜਿਹਨੇ ਸ਼ਾਇਦ ਉਹਨੂੰ ਸੱਚ ਹੀ ਬੋਲਿਆ ਹੋਊਗਾ, ਜੋ ਵੀ ਬੋਲਿਆ ਹੋਊਗਾ। ਤਾਂ ਫਿਰ ਵਿਆਹ ਕਰਾਉਣ ਦੀ ਲੋੜ ਹੀ ਕੀ ਸੀ?